ਨੁਕਸਾਂ ਜਾਂਦੇ ਜੀ ਕੀ ਕਿਹਾ ਜਾ ਸਕਦਾ ਕਿਉਂਕਿ ਮੈਂ ਕੇਪੀ ਸਾਹਿਬ ਦੇ ਚਿਹਰੇ ਵੱਲ ਦੇਖਣ ਦੀ ਕੋਸ਼ਿਸ਼ ਕਰ ਰਿਹਾ ਸੀ ਦੇਖਿਆ ਨਹੀਂ ਸੀ ਜਾ ਰਿਹਾ ਕਿਉਂਕਿ ਜਦੋਂ ਸਿਰ ਤੋਂ ਪਤਾ ਚਲਾ ਜਾਂਦਾ ਤੇ ਸਮਝੋ ਸਿਰ ਤੋਂ ਸਾਮਾਨ ਚਲਾ ਗਿਆ ਤੇ ਜਦੋਂ ਇਦਾਂ ਦੀ ਛੱਟ ਪੈ ਜੇ ਕੋਈ ਧੀ ਪੁੱਤ ਚਲਾ ਜਾਏ ਤੇ ਸਮਝੋ ਪੈਰਾਂ ਥੱਲੇੋਂ ਜ਼ਮੀਨ ਚਲੀ ਗਈ ਤੇ ਉਹ ਤਾਂ ਦੋਵੇਂ ਨੁਕਸਾਨ ਉਠਾਈ ਬੈਠੇ ਨੇ ਵਿਚਾਰੇ ਔਰ ਇੱਕ ਬਾਪ ਕਿਦਾਂ ਇਸ ਸੰਤਮਰਦਾਸ ਚ ਬੈਠਾ ਹੋਏਗਾ ਮੈਂ ਤਾਂ ਅੰਦਾਜ਼ਾ ਨਹੀਂ ਲਗਾ ਸਕਦਾ ਔਰ ਕਿਉਂਕਿ ਜਿੰਨਾ ਬੱਚਿਆਂ ਨੂੰ ਧੀਆ ਪੁੱਤਾਂ ਨੂੰ ਤੁਸੀਂ ਪੰਘੂੜਿਆਂ 'ਚ ਵੇਖਿਆ ਹੋਵੇ ਉਹਨਾਂ ਨੂੰ ਚਿਖਾ 'ਚ ਵੇਖਣਾ ਬੜਾ ਔਖਾ ਤੇ ਇਹ ਪਤਾ ਨਹੀਂ ਰੱਬ ਕਿਹੜਾ ਕਲੇਜਾ ਉਸ ਵੇਲੇ ਆਪੇ ਬਖਸ਼ ਦਿੰਦਾ ਕਿ ਬੰਦਾ برداشت ਕਰ ਜਾਂਦਾ ਪਰ ਮੈਨੂੰ ਲੱਗਦਾ ਕਿ ਦੁਨੀਆਂ ਦਾ ਸਭ ਤੋਂ ਵੱਡਾ ਸਦਮਾ ਇਹ ਧੀ ਪੁੱਤ ਨੂੰ ਜਹਾਨ ਤੋਂ ਰੁਕਸਤ ਕਰਨਾ ਚੰਗਾ ਇਦਾਂ ਹੀ ਲੱਗਦਾ ਕਿ ਧੀ ਪੁੱਤ ਤੇ ਹੀ ਵੱਡਿਆਂ ਨੂੰ ਰੁਕਸਤ ਕਰਨ ਵਾਰੀ ਵਾਰੀ ਸਿਰ ਪਰ ਮੈਂ ਸਮਝਦਾ ਕਿ ਬਹੁਤ ਵੱਡਾ ਸਦਮਾ ਇਸ ਪਰਿਵਾਰ ਦੇ ਨਾਲ ਹੈ ਤੇ ਵਾਹਿਗੁਰੂ ਨੇਕ ਕੇ ਬਲ ਬਖਸ਼ਿਆ ਉਹਨਾਂ ਨੂੰ ਹੋਰ ਬਲ ਬਖਸ਼ਣ ਕਿ ਉਹ ਸਦਮੇ ਨੂੰ ਸਹਿ ਸਕਣ ਇੰਨੀ ਬਖਸ਼ਿਸ਼ ਕਰਨੀ ਵਾਹਿਗੁਰੂ ਨੇ ਇਹੀ ਇਹ ਬਖਸ਼ਿਸ਼ ਕਰਨ ਕਿ ਉਹ ਇਹਨੂੰ ਕਿਸੇ ਤਰੀਕੇ ਜਜ਼ਬ ਕਰ ਜੰਮ ਕਿ ਉਹਨਾਂ ਨਾਲ ਵਾਪਰਿਆ ਕੀ ਬਹੁਤ ਇਕਲੌਤਾ ਪੁੱਤਰ ਹੋਵੇ ਤੇ ਇਸ ਤਰੀਕੇ ਭਾਜੀ ਇਕਲੌਤਾ ਹੋਵੇ ਦਸ ਹੋਣ ਜੀ ਧੀ ਪੁੱਤ ਕਹਿੰਦੇ ਕੋਈ ਪੁੱਤਰ ਮੋਏ ਨਹੀਂ ਭੁੱਲਦੇ ਆਲਮਾ ਭਾਵੇਂ ਹੋ ਕੇ ਮਰਨ ਫਕੀਰ ਠੀਕ ਹੈ ਨਾ ਤੇ ਇਹ ਤਾਂ ਕਿਸੇ ਵੀ ਸੂਰਤ 'ਚ ਇਹਨਾਂ ਦੀ ਗਿਣਤੀ ਥੋੜਾ ਹੁੰਦੀ 3 ਪੁੱਤ ਤੰਗ ਹੁੰਦੇ ਨੇ ਆਪਾਂ ਕਹਦੇ ਸਰੀਰ 'ਚ ਇੱਕ ਅੰਗ ਲਾ ਕੇ ਛੁੱਟਿਆ ਉਹਦਾ ਨਾ ਕੀ ਫਰਕ ਪਿਆ ਬੜਿਆਂ ਮਲਕ ਭਾਵੇਂ 10 ਪੁੱਤ ਹੁਣ 3 3ਾਂ ਹੋਣ ਔਲਾਦ ਤੋਂ ਵੱਡਾ ਔਲਾਦ ਲਫ਼ਜ਼ ਇੱਕੋ ਹੀ ਹੈ ਔਲਾਦ ਦਾ ਕੋਈ ਬਹੁਵਚਨ ਨਹੀਂ ਆਏਗਾ ਔਲਾਦ ਦੇ ਵਿੱਚ ਇੱਕ ਵੀ ਔਲਾਦ ਦੇ ਵਿੱਚ 10 ਵੀ ਇਹ ਤੇ ਉਨਾ ਹੀ ਕਾਲਜੇ 'ਚ ਸੱਲ ਹੈ ਉਨਾ ਹੀ ਤੀਰ ਵੱਜਦਾ ਸੀਨੇ 'ਚ ਜਦੋਂ ਇਸ ਤਰ੍ਹਾਂ ਦਾ ਕੋਈ ਸਤਮਾ